ਤੇ ਜਿਹੜਾ ਤੁਹਾਡੇ
ਹਾਂਜੀ, ਮੇਰਾ ਨਾਮ ਰਮਨਜੀਤ ਕੌਰ ਹੈ, ਵਾਈਫ ਆਫ ਮਨਦੀਪ ਸਿੰਘ। ਤੇ ਇਹ ਜੋ ਇਹ ਵਾਕਿਆ ਹੋਇਆ ਨਾ, ਪਿੰਡ ਜਹਾਂਗੀਰ।
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ।
ਕੀ ਗੱਲ ਹੋਈ ਸਾਰੀ?
ਕੀ ਵਾਕਿਆ ਹੋਇਆ ਜੀ?
ਇਹ ਪੰਦਰਾਂ ਤਰੀਕ ਦਾ ਅ, ਵਾਕਿਆ ਆ। ਮੇਰੇ ਹਸਬੈਂਡ ਨੇ ਅ, ਜਿਵੇਂ ਡੇਲੀ ਰੂਟੀਨ 'ਚ ਸ਼ਾਪ ਖੋਲ੍ਹਦੇ, ਉਸ ਤਰੀਕੇ ਨਾਲ ਸ਼ਾਪ ਖੋਲ੍ਹੀ ਸੀ ਤਾਂ ਕੋਈ ਅ, ਨਿਹੰਗ ਸਿੰਘ ਨੇ ਉਹ ਆਏ ਸੀਗੇ ਪੰਦਰਾਂ ਸੋਲਾਂ ਅ, ਲੋਕਾਂ ਨੂੰ ਲੈ ਕੇ। ਉਹਨਾਂ ਦੇ ਨਾਲ ਕੋਈ ਬੈਟਰੀ ਦਾ ਲੈਣ ਦੇਣ ਸੀਗਾ ਮੇਰੇ ਹਸਬੈਂਡ ਦਾ, ਤੇ ਮੇਰੇ ਹਸਬੈਂਡ ਕੋਲੋਂ ਉਧਾਰੀ ਬੈਟਰੀ ਲੈ ਕੇ ਗਏ ਸੀਗੇ ਉਹ, ਤੇ ਉਹਨਾਂ ਨੇ ਸ਼ਾਇਦ ਹਾਫ ਪੇਮੈਂਟ ਕਰਤੀ ਸੀ, ਹਾਫ ਕਰਨੀ ਸੀਗੀ, ਤੇ ਉਹਦੇ ਵਿੱਚ ਥੋੜ੍ਹੀ ਜਿਹੀ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ। ਤੇ ਨੈਕਸਟ ਡੇ ਉਹ ਪੰਦਰਾਂ ਸੋਲਾਂ ਅ, ਸ- ਸਿੱਖ ਜਿਹੜੇ ਹੁੰਦੇ, ਨਿਹੰਗ ਸਿੱਖ ਹੁੰਦੇ, ਉਹਨਾਂ ਨੂੰ ਨਾਲ ਲੈ ਕੇ ਆਏ ਸੀਗੇ ਤੇ ਉਹਨਾਂ ਨੇ ਆ ਕੇ ਅ, ਮੇਰੇ ਹਸਬੈਂਡ 'ਤੇ ਹਮਲਾ ਕੀਤਾ, ਉਹਨਾਂ ਨਾਲ ਮਾਰਕੁੱਟ ਕੀਤੀ। ਹਾਂਜੀ।
ਕੀ ਮੰਗ ਕੀ ਕਰਦੇ ਜੀ ਹੁਣ?
ਸਰ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਕਿਉਂਕਿ ਦੇਖੋ ਉਹ ਦੁਹਾਈ ਦਿੰਦੇ ਕਿ ਉਹ ਅ, ਸਿੱਖਾਂ ਸਿੱਖ ਪਰਿਵਾਰ ਚੋਂ, ਅਸੀਂ ਵੀ ਸਿੱਖ ਪਰਿਵਾਰ ਚੋਂ ਨਾ, ਅ, ਤੇ ਮੇਰੀ ਮਦਰ ਇਨ ਲਾਅ ਹੈ, ਇਹਨਾਂ ਨੇ ਵੀ ਅੰਮ੍ਰਿਤ ਛਕਿਆ ਹੋਇਆ ਆ, ਹੈ ਨਾ। ਮੇਰੇ ਜਿਹੜੇ ਮਾਮਾ ਸਹੁਰਾ ਜੀ, ਉਹ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਉਹਨਾਂ ਨੇ ਬੱਤੀ ਸਾਲ ਆਲਮੋਸਟ ਸਰਵਿਸ ਦਿੱਤੀ ਹੈ, ਹੈ ਨਾ। ਤੇ ਅਸੀਂ ਸਿੱਖ ਪਰਿਵਾਰ ਚੋਂ, ਸਾਨੂੰ ਇਨਸਾਫ ਦੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਕੀਤਾ ਜਾਵੇ।
ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਸੀ?
ਪ੍ਰਸ਼ਾਸਨ ਐਜ਼ ਸੱਚ ਸਾਨੂੰ ਸਪੋਰਟ ਕਰਦਾ ਆ, ਠੀਕ ਹੈ, ਪਰ ਅ, ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਉਹਨਾਂ ਨੇ ਸਾਡੇ ਅ, ਮਤਲਬ ਸਾਨੂੰ, ਮੇਰੇ ਹਸਬੈਂਡ ਨੂੰ ਜਾਣ ਲੱਗੇ ਵੀ ਧਮਕੀਆਂ ਦਿੱਤੀਆਂ ਕਿ ਅਸੀਂ ਤੁਹਾਨੂੰ ਗੋਲੀਆਂ ਦੇ ਨਾਲ ਮਾਰ ਕੇ ਜਾਣਾ ਆ। ਮੇਰੇ ਹਸਬੈਂਡ ਦਾ ਅ, ਸਿਰ ਦੇ ਵਿੱਚ ਉਹਨਾਂ ਨੇ ਤਲਵਾਰ ਮਾਰ ਕੇ ਇੱਥੋਂ ਲੈ ਕੇ ਅੱਧਾ ਸਿਰ ਵੱਢ ਦਿੱਤਾ ਆ। ਚੌਦਾਂ ਉਹਨਾਂ ਨੂੰ ਸਟਿਚਸ ਆਏ ਆ ਤੇ ਉਹਨਾਂ ਦੀ ਜਿਹੜੀ ਹੈੱਡ ਦੀ ਜਿਹੜੀ ਮੇਨ ਬੋਨ ਹੈ, ਉਹ ਫ੍ਰੈਕਚਰ ਹੋ ਗਈ ਹੈ। ਠੀਕ ਹੈ, ਸਾਡੇ ਘਰ 'ਚ ਕੰਮ ਕਰਨ ਵਾਲੇ ਇਕਲੌਤੇ ਉਹ ਮੇਰੇ ਹਸਬੈਂਡ ਆ। ਸਾਡੇ ਕੋਲ ਇੱਕ ਛੋਟੀ ਜਿਹੀ ਦੁਕਾਨ ਹੈ, ਜਿਹਦੇ ਕੋਲੋਂ ਸਾਡਾ ਰੋਜ਼ੀ ਰੋਟੀ ਅਸੀਂ ਚਲਾਉਂਦੇ ਹਾਂ, ਹੈ ਨਾ। ਸਾਡਾ ਪਰਿਵਾਰ ਉਸ ਉਸ ਦੁਕਾਨ ਤੋਂ ਪਲਦਾ। ਕਿੰਨੇ ਦਿਨ ਹੋ ਗਏ, ਪੰਦਰਾਂ ਤੋਂ ਸੋਲਾਂ ਦਿਨ ਸਾਡੀ ਦੁਕਾਨ ਵੀ ਬੰਦ ਆ, ਅਸੀਂ ਬਾਹਰ ਨਹੀਂ ਜਾ ਸਕਦੇ, ਸਾਨੂੰ ਧਮਕੀਆਂ ਮਿਲਦੀਆਂ ਪਈਆਂ ਆ। ਤੇ ਪ੍ਰਸ਼ਾਸਨ ਅੱਗੇ ਸਾਡੀ ਹੱਥ ਬੰਨ੍ਹ ਕੇ ਇਹੋ ਬੇਨਤੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਪਰ ਉਹਨਾਂ ਵੱਲੋਂ ਕਿਹਾ ਗਿਆ ਜੀ ਕਿ ਸਾਡਾ ਦਮਾਲਾ ਲਾਹਿਆ ਗਿਆ ਹੈਗਾ ਤੇ ਉਸ ਤੋਂ ਬਾਅਦ ਅਸੀਂ ਗਏ ਆ, ਨਾਲੇ ਦਾੜ੍ਹੀ ਨੂੰ ਹੱਥ ਪਾਇਆ, ਫਿਰ ਅਸੀਂ ਸਾਰੇ ਇਕੱਠੇ ਹੋ ਕੇ ਗਏ।
ਦਾ ਦਾੜੀ
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਕੀਤੀ ਹੈਗੀ। ਮੈਂ ਤੁਹਾਨੂੰ ਉਹ ਦੁਹਾਈ ਦੇ ਕੇ ਹਟੀ ਹਾਂ ਕਿ ਅਸੀਂ ਵੀ ਗੁਰਸਿੱਖ ਪਰਿਵਾਰ ਚੋਂ ਹਾਂ। ਮੇਰੇ ਫਾਦਰ ਸਾਹਿਬ, ਮੇਰੇ ਫਾਦਰ ਇਨ ਲਾ, ਉਹ ਆਰਮੀ ਚੋਂ ਐਕਸ ਸਰਵਿਸਮੈਨ ਨੇ। ਮੇਰੇ ਫਾਦਰ ਸਾਹਿਬ ਹੋਨਰੀ ਕੈਪਟਨ ਤੋਂ ਰਿਟਾਇਰਡ, ਉਹ ਵੀ ਦਸਤਾਰ ਸਜਾਉਂਦੇ ਆ। ਜੇ ਅਸੀਂ ਸਿੱਖ ਪਰਿਵਾਰ 'ਚ ਸਾਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਉਹ ਤਾਲੀਮ ਦਿੱਤੀ ਗਈ ਹੈ ਕਿ ਤੁਸੀਂ ਸਿੱਖੀ ਨੂੰ ਸਤਿਕਾਰਯੋਗ, ਦੇਖੋ ਪੱਗਾਂ ਆ ਸਭ ਦੇ ਘਰਾਂ 'ਚ ਹੁੰਦੀ ਹੈ, ਅਸੀਂ ਸਤਿਕਾਰਯੋਗ ਉਹਨਾਂ ਨੂੰ ਉੱਚੀ ਸਥਾਨ 'ਤੇ ਰੱਖਦੇ ਹਾਂ। ਅਸੀਂ ਇਸ ਇਸ ਤਰ੍ਹਾਂ ਦੀਆਂ ਹਰਕਤਾਂ ਕਿੱਦਾਂ ਕਰ ਸਕਦੇ ਕਿਸੇ ਦੇ ਦਮਾਲੇ ਨੂੰ ਜਾਂ ਕਿਸੇ ਦੇ ਕਿਰਪਾਨ ਨੂੰ ਅਸੀਂ ਕਿਸ ਤਰੀਕੇ ਨਾਲ ਹੱਥ ਪਾ ਸਕਦੇ ਹਾਂ? ਨਹੀਂ ਪਾ ਸਕਦੇ। ਮੇਰੀ ਮਦਰ ਇਨ ਲਾ, ਇਹਨਾਂ ਨੇ ਅੰਮ੍ਰਿਤ ਛਕਿਆ ਹੋਇਆ। ਸਾਡੇ ਘਰ ਛੋਟੇ ਬੱਚੇ ਆ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਆ। ਤੇ ਤੁਸੀਂ ਆਪ ਦੱਸੋ ਕਿ ਅਸੀਂ ਇਹੋ ਜਿਹੇ ਕੰਮ ਕਰ ਸਕਦੇ ਹਾਂ? ਅਸੀਂ ਕਮਾਈ, ਰੋਜ਼ੀ ਰੋਟੀ ਕਮਾ ਕੇ, ਮਿਹਨਤ ਕਰਕੇ ਖਾਣ ਵਾਲੇ ਹਾਂ। ਹੁਣ ਮਿਹਨਤ ਦੀ ਜੇ ਅਸੀਂ ਕਮਾਈ ਆਪਣੀ ਨਹੀਂ ਮੰਗਾਂਗੇ ਤੇ ਅਸੀਂ ਕਿੱਥੇ ਜਾਵਾਂਗੇ? ਸਾਡੇ ਬੱਚਿਆਂ ਨੂੰ ਕੌਣ ਪਾਲੇਗਾ? ਤੁਸੀਂ ਸਾਨੂੰ ਦੱਸੋ।
ਉਹਨਾਂ ਵੱਲੋਂ ਮਤਲਬ ਗੁੰਡਾਗਰਦੀ ਕੀਤੀ ਗਈ?
ਸਰ, ਸ਼ਰੇਆਮ ਗੁੰਡਾਗਰਦੀ ਕੀਤੀ ਗਈ ਆ। ਸਾਡੇ ਕੋਲ ਵੀਡੀਓ ਹੈਗੇ, ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ, ਅਸੀਂ ਉਹ ਤੁਹਾਨੂੰ ਦੇ ਦਾਂਗੇ, ਤੁਸੀਂ ਦਿਖਾਓ। ਸ਼ਰੇਆਮ ਪੰਦਰਾਂ ਸੋਲਾਂ ਬੰਦਿਆਂ ਦੇ ਅੱਗੇ ਦੋ ਭਰਾ ਸੀਗੇ, ਜਿਨ੍ਹਾਂ ਨੂੰ ਉਹਨਾਂ ਨੇ ਪੂਰੇ ਨੰਗੀਆਂ ਤਲਵਾਰਾਂ ਦੇ ਨਾਲ ਡੰਡੇ ਸੋਟੇ ਮਾਰ ਕੇ ਉਹਨਾਂ ਨੇ ਖੂਨਮ ਖੂਨ ਕੀਤਾ ਹੋਇਆ ਆ, ਠੀਕ ਹੈ। ਉਹਨਾਂ ਦਾ ਬ੍ਰਦਰ ਸੀਗਾ ਵਿੱਚ ਬਚਾਅ ਕਰਨ ਵਾਲਾ, ਉਹਦੇ ਸੱਟਾਂ ਮਾਰੀਆਂ, ਮੇਰੇ ਹਸਬੈਂਡ ਦੇ ਇੰਨੀਆਂ ਸੱਟਾਂ ਵੱਜੀਆਂ ਹੋਈਆਂ। ਅਸੀਂ ਘੱਟੋ ਘੱਟ ਅੱਜ ਕਿੰਨੇ ਦਿਨ ਹੋ ਗਏ ਹਸਪੀਟਲਾਂ 'ਚ ਧੱਕੇ ਖਾ ਰਹੇ ਹਾਂ, ਸਾਨੂੰ ਕੋਈ ਪੁੱਛਣ ਵਾਲਾ ਨਹੀਂ ਆਇਆ ਹੈਗਾ, ਸਾਨੂੰ ਕਿਸੇ ਨੇ ਪੁੱਛ ਨਹੀਂ ਪਾਈ ਤੁਸੀਂ ਕੀ ਕਰਦੇ ਹੋ ਕੀ ਨਹੀਂ। ਅਸੀਂ ਪ੍ਰਸ਼ਾਸਨ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਕਰਦੇ, ਸਾਨੂੰ ਇਨਸਾਫ ਦਿੱਤਾ ਜਾਵੇ।
ਸੀਸੀਟੀਵੀ ਫੁਟੇਜ ਹੈਗੀ ਹੈ ਜੀ ਤੁਹਾਡੇ ਕੋਲ?
ਹੈਗੀ ਹੈ ਜੀ, ਸਾਡੇ ਕੋਲ ਸਭ ਕੁਝ ਹੈਗਾ ਜੀ, ਅਸੀਂ ਤੁਹਾਨੂੰ ਉਹ ਸਾਰਾ ਕੁਝ ਪ੍ਰੋਵਾਈਡ ਕਰਵਾਵਾਂਗੇ।
ਕੋਈ ਆਪਣਾ ਨਾਮ ਦੱਸੋ, ਕਿੱਥੋਂ ਰਹਿਣ ਵਾਲੇ, ਕੀ ਗੱਲ ਹੋਈ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਦੀਪ ਸਿੰਘ, ਪਿੰਡ ਜਹਾਂਗੀਰ ਦਾ ਰਹਿਣ ਵਾਲਾ ਮੈਂ। ਮੇਰਾ ਮੈਂ ਬੈਟਰੀ ਇੱਕ ਨਿਹੰਗ ਸਿੰਘ ਨੂੰ ਪਾਈ ਅਤੇ ਉਹਦੇ ਵਿੱਚ ਉਹਨਾਂ ਕੋਲ ਮੈਂ ਉਹਨਾਂ ਉਹਨਾਂ ਕੋਲ ਮੈਂ ਚਾਰ ਹਜ਼ਾਰ ਰੁਪਏ ਦੀ ਬੈਟਰੀ ਪਾਈ, ਦੋ ਹਜ਼ਾਰ ਉਹਨਾਂ ਨੇ ਮੈਨੂੰ ਕੈਸ਼ ਦੇ ਦਿੱਤਾ ਸੀ, ਦੋ ਹਜ਼ਾਰ ਉਹਨਾਂ ਨੇ ਕਰਾਰ ਕੀਤਾ ਦਸ ਦਿਨ ਦਾ। ਅਤੇ ਉਹਨਾਂ ਨੇ ਮੁੜ ਕੇ ਦਸ ਦਿਨ ਮੈਂ ਪੁੱਛਿਆ ਵੀ ਪੈਸੇ ਦੇ ਦੇ, ਉਹਨਾਂ ਨੇ ਨਹੀਂ ਦਿੱਤੇ। ਫਿਰ ਉਹਨਾਂ ਨੇ ਦੋ ਚਾਰ ਦਿਨ ਦਾ ਕਰਾਰ ਕੀਤਾ, ਫਿਰ ਵੀ ਉਹ ਆਏ ਨਹੀਂ ਮੇਰੇ ਕੋਲ। ਫਿਰ ਉਹਨਾਂ ਨੂੰ ਮੈਂ ਮੈਸੇਜ ਭੇਜਿਆ ਵੀ ਮੈਨੂੰ ਬੈਟਰੀ ਪੈਸੇ ਦਿੱਤੇ ਜਾਣ, ਅਤੇ ਉਹ ਆਏ ਆ ਅਤੇ ਉਹਨਾਂ ਕੋਲ ਉਹਨਾਂ ਕੋਲ ਪੈਸੇ ਮੰਗੇ ਆ ਅਤੇ ਮੈਂ ਕਿਹਾ ਜਾਂ ਤਾਂ ਮੈਨੂੰ ਪੈਸੇ ਦੇ ਦੇ ਜਾਂ ਮੇਰੀ ਬੈਟਰੀ ਲਾਹ ਦੇ। ਅਤੇ ਉਹਨਾਂ ਨੇ ਉਹਨਾਂ ਨੇ ਕਹਿੰਦੇ ਅਸੀਂ ਬੈਟਰੀ ਵੀ ਨਹੀਂ ਦੇਣੀ, ਨਾ ਪੈਸੇ ਦੇਣੇ ਆ। ਨਿਹੰਗ ਸਿੰਘ ਦਾ ਵਿਖਾ ਕੇ ਗੁੰਡਾਗਰਦੀ ਵਿਖਾਈ ਆ, ਤੂੰ ਤੂੰ ਮੈਂ ਮੈਂ ਉਸ ਦਿਨ ਹੋਈ ਪਹਿਲੇ ਦਿਨ। ਦੂਜੇ ਦਿਨ ਉਹ ਆਟੋ ਛੱਡ ਕੇ ਚੱਲ ਗਏ ਆ ਅਤੇ ਆਂਦੇ ਅਸੀਂ ਹੁਣੇ ਨਿਹੰਗ ਸਿੰਘ ਲਿਆਉਂਦੇ ਹਾਂ ਅਤੇ ਤੇਰੀ ਇਹ ਤੇਰੀ ਲੜਾ ਤੈਨੂੰ ਮਾਰ ਕੇ ਜਾਂਦੇ ਹਾਂ। ਅਗਲੇ ਦਿਨ ਕੀ ਆ, ਮੈਂ ਨੋਰਮਲੀ ਅਸੀਂ ਜਿੱਦਾਂ ਦੁਕਾਨ ਆਫੀਸ਼ੀਅਲੀ ਖੋਲ੍ਹਦੇ ਹਾਂ, ਚੌਦਾਂ ਤਰੀਕ ਨੂੰ ਮੈਂ ਥਾਣੇ ਪਰਚਾ ਦਰਜ ਕਰਾ ਦਿੱਤਾ ਸੀ ਅਤੇ ਮੈਂ ਪੰਜ ਵਜੇ ਦਾ ਟਾਈਮ ਸੀ ਅਤੇ ਪੰਜ ਵਜੇ ਮੈਂ ਪੁਲਿਸ ਪ੍ਰਸ਼ਾਸਨ ਆਂਦਾ ਵੀ ਤੁਹਾਡਾ ਪੰਜ ਵਜੇ ਤੁਹਾਡੀ ਗੱਲਬਾਤ ਹੋਣੀ ਆ ਅਤੇ ਜੋ ਵੀ ਫੈਸਲਾ ਹੋ ਜਾਣਾ ਵਾ। ਅਤੇ ਮੈਂ ਨਿ ਮੈਂ ਨੋਰਮਲ ਜਿੱਦਾਂ ਦੁਕਾਨ ਖੋਲ੍ਹਦੇ, ਮੈਂ ਕੋਈ ਨਹੀਂ ਪੰਜ ਵਜੇ ਗੱਲਬਾਤ ਹੋਣੀ। ਇਹਨਾਂ ਨੇ ਕੀ ਕੀਤਾ, ਫਿਰ ਮੇਰੇ ਕੋਲ ਬਾਰਾਂ ਵਜੇ ਆ ਕੇ ਅਗ ਅਗਲੇ ਦਿਨ ਬਾਰਾਂ ਵਜੇ ਆ ਕੇ ਭਾਅ ਜੀ, ਉਹ ਇੱਕ ਪੰਦਰਾਂ ਜਾਂ ਇੱਕ ਦਾ ਕਰੀਬ ਇੰਨਾ ਕੁ ਟਾਈਮ ਹੋਣਾ ਵਾ, ਅਤੇ ਗਿਆਰਾਂ ਬਾਰਾਂ ਜਣੇ ਆਏ ਆ ਅਤੇ ਉਹਨਾਂ ਨੇ ਆ ਕੇ ਅਤੇ ਮੇਰੇ 'ਤੇ ਹਮਲਾ ਕੀਤਾ।
ਅਗਲੇ ਦਿਨ ਬਾਰਾਂ ਵਜੇ?
ਮੇਰੇ ਸਿਰ 'ਚ ਆਹ ਕਿਰਪਾਨ ਵੱਜੀ ਆ, ਮੇਰੇ ਹੱਥਾਂ 'ਤੇ ਕਿਰਪਾਨਾਂ ਵੱਜੀਆਂ, ਮੇਰੇ ਲੱਕ 'ਤੇ ਮੇਰੇ ਡੰਡੇ ਸੋਟਿਆਂ ਨਾਲ ਵਾਰ ਕੀਤਾ। ਅਤੇ ਮੈਂ ਪੁਲਿਸ ਕੋਲ, ਪ੍ਰਸ਼ਾਸਨ ਕੋਲ ਇਹ ਮੰਗ ਚਾਹੁੰਦਾ ਵਾਂ, ਮੈਨੂੰ ਜਲਦੀ ਜਲਦੀ ਇਨਸਾਫ ਦਿੱਤਾ ਜਾਵੇ ਅਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ।
ਪਹਿਲੇ ਦਿਨ ਨਿਹੰਗ ਸਿੰਘ ਨਾਲ ਇਹੀ ਗੱਲ ਹੋਈ ਸੀ ਕਿ ਮੈਨੂੰ ਪੈ- ਪੈਸੇ ਦਿੱਤੇ ਜਾਣ ਬਸ ਫਿਰ ਘਰਾਂ।
ਮੈਂ ਪਹਿਲੇ ਦਿਨ ਮੈਂ ਉਹਨਾਂ ਨੂੰ ਕਿਹਾ ਸੀ ਜਾਂ ਤਾਂ ਮੇਰੇ ਪੈਸੇ ਦੇ ਦੇ ਅਤੇ ਜਾਂ ਮੇਰੀ ਬੈਟਰੀ ਮੈਨੂੰ ਦੇ ਦੇ। ਉਹ ਆਂਦਾ ਵੀ ਬੈਟਰੀ ਵੀ ਨਹੀਂ ਦੇਣੀ ਮੈਂ ਅਤੇ ਪੈਸੇ ਨਿਹੰਗਾਂ ਫੌਜਾਂ ਕੋਲ ਤੂੰ ਐਡੀ ਛੇਤੀ ਨਹੀਂ ਲੈ ਸਕਦਾ।
ਅਗਲੇ ਦਿਨ ਉਹ ਮਤਲਬ ਹੋਰ ਨਿਹੰਗ ਸਿੰਘ ਆ ਕੇ ਤੇ ਤੁਹਾਡੇ ਤੇ ਕਿਰਪਾਨਾਂ ਨਾਲ ਹਮਲਾ,
ਅਗਲੇ ਅਗਲੇ ਦਿਨ ਹਾਂਜੀ, ਉਹ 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 ਕੁੱਟਣ ਦੇ ਵਿਚਾਰ 'ਚ ਹੀ ਪਹਿਲੇ ਦਿਨ ਗਿਆ ਸੀ। ਸ਼ਾਮਾਂ ਕੋ ਸ਼ਾਮ ਨੂੰ ਉਹਨਾਂ ਦਾ ਕੋਈ ਨਿਹੰਗ ਸਿੰਘ ਉਹਨਾਂ ਨੇ ਵਾਰਦਾਤ ਕੀਤੀ ਨਹੀਂ। ਮੈਂ ਸਗੋਂ ਇੰਤਜ਼ਾਰ ਕਰ ਕਰਕੇ ਉਹਨਾਂ ਨੂੰ ਵੀ ਮੇਰਾ ਆਟੋ ਲੈ ਜਾਣਗੇ ਜਾਂ ਉਹਨਾਂ ਦਾ ਜਿਹੜਾ ਮੋਦਲ ਸਹੁਰਾ ਸਾਹਿਬ ਸੀ ਅਮਰੀਕ ਸਿੰਘ, ਅਤੇ ਮੈਂ ਉਹ ਲੈ ਜਾਣਗੇ, ਕੋਈ ਇਹੋ ਜਿਹੀ ਕਾਰਵਾਈ ਨਹੀਂ ਹੋਈ।
ਮਤਲਬ ਆਟੋ ਛੱਡ ਕੇ ਭੱਜ ਗਿਆ ਸੀ।
ਆਟੋ ਛੱਡ ਕੇ ਭੱਜ ਗਏ। ਹਾਂਜੀ।
ਹੁਣ ਪ੍ਰਸ਼ਾਸਨ ਕੋਲ ਕੀ ਮੰਗ?
ਅਤੇ ਆਪਾਂ ਹ- ਮੈਂ ਕੋਈ ਲੜਾਈ ਦੇ ਐਸੇ ਹੈ ਨਹੀਂ ਆ, ਮੈਂ ਕਿਹਾ ਕੋਈ ਚੱਕਰ ਨਹੀਂ, ਕੋਈ ਨੋਰਮਲ ਗੱਲ ਆ, ਪਰ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਨਿਹੰਗ ਸਿੰਘ ਇੱਕਦਮ ਆ ਕੇ ਮੈਨੂੰ ਇੰਨਾ।
ਉਹਨਾਂ ਵੱਲੋਂ ਕਿਹਾ ਗਿਆ ਕਿ ਬੇਅਦਬੀ ਕੀਤੀ ਹੈ ਤੇ ਮਾਲਾ ਵਗੈਰਾ।
ਨਹੀਂ, ਐ ਐਸੀ ਕੋਈ ਗੱਲ ਨਹੀਂ ਹੋਈ ਬੇਅਦਬੀ ਵਾਲੀ ਕੋਈ। ਮੈਂ ਵੀ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ।
ਤੇ ਜਿਹੜਾ ਉਹਨਾਂ ਤੁਹਾਡੇ ਤੇ ਹਮਲਾ ਕੀਤਾ, ਕੋਈ ਸੀਸੀਟੀਵੀ ਵਗੈਰਾ ਸਾਹਮਣੇ?
ਹਾਂਜੀ, ਮੇਰੇ ਕੋਲ ਸੀ ਸੀ ਟੀ ਆਪਣੇ ਕੈਮਰੇ ਦੀ ਫੋਟੋਸ, ਵੀਡੀਓ ਮੇਰੇ ਕੋਲ ਹੈਗੀਆਂ ਵਾ, ਉਹ ਤੁਹਾਨੂੰ ਮੈਂ ਦੇਵਾਂਗਾ ਅਤੇ ਆਪੇ ਵੇਖ ਲਿਓ। ਇਨਸਾਫ ਦੀ ਮੈਨੂੰ ਮੰਗ ਚਾਹੀਦੀ ਮੈਨੂੰ।
ਟਾਂਕੇ ਕਿੰਨੇ ਲੱਗੇ ਤੁਹਾਡੇ?
ਚੌਦਾਂ ਟਾਂਕੇ ਭਾਜੀ ਲੱਗੇ ਮੇਰੇ।
ਹੋਰ ਵੀ ਕਿਤੇ ਸੱਟ ਲੱਗੀ ਹੈ?
ਸੱਟ ਮੇਰੇ ਲੱਕ 'ਚ ਲੱਗੀਆਂ ਵਾ, ਮੇਰੇ ਗੋਡਿਆਂ 'ਤੇ, ਮੇਰੇ ਹੱਥਾਂ 'ਤੇ ਕਿਰਪਾਨਾਂ ਵੱਜੀਆਂ, ਸਿਰ 'ਚ ਵੀ ਮੇਰੇ ਕਿਰਪਾਨ ਵੱਜੀ।
ਤੁਸੀਂ ਕਿੰਨੇ ਜਣੇ ਸੀ ਤੇ ਉਹ ਕਿੰਨੇ ਜਣੇ ਸੀ?
ਮੇਰਾ ਬ੍ਰਦਰ ਮੇਰਾ ਰੋਟੀ ਲੈ ਕੇ ਗਿਆ ਸੀ ਖਾਣਾ, ਅਚਾਨਕ ਹੀ ਗਿਆ ਸੀ ਮੇਰਾ ਬ੍ਰਦਰ।
ਮਤਲਬ ਤੁਸੀਂ ਦੋ ਜਣੇ ਸੀ?
ਹਾਂਜੀ, ਦੋ ਜਣੇ।
ਉਹ ਪੰਦਰਾਂ ਤੋਂ ਸੋਲਾਂ ਬੰਦੇ।
ਉਹ ਪੰਦਰਾਂ ਸੋਲਾਂ ਸੀ। ਉਹ ਵੀ ਬ੍ਰਦਰ ਕਰਕੇ ਮੈਂ ਬਚਾਅ ਹੋ ਗਿਆ, ਨਹੀਂ ਤਾਂ ਕੀ ਪਤਾ ਮਾਰ ਹੀ ਜਾਂਦੇ। ਅਤੇ ਜਾਂਦੇ ਵਾਰੀ ਮੈਨੂੰ ਕਹਿ ਕੇ ਗਏ ਆ, ਤੈਨੂੰ ਹੁਣ ਵੱਢ ਕੇ ਗਏ ਆ ਅਤੇ ਅਸੀਂ ਗੋਲੀਆਂ ਨਾਲ ਵੀ ਤੈਨੂੰ ਮਾਰਨਾ ਵਾ।
ਉਹ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਕੋਈ ਕੋਈ ਜਥੇਬੰਦੀਆਂ ਨੇ ਆ ਕੇ ਤੇ ਝਗੜਾ ਝੁਗੜਾ ਕੀਤਾ, ਕੀ ਸਰ?
ਉਹ ਨਾ ਝਗੜਾ ਜੋ ਹੋਇਆ, ਉਹਦੀ ਬੰਦੇ ਦੀ ਸੱਟਾਂ ਜੋ ਲੱਗੀਆਂ ਨਾ, ਲੱਗੀਆਂ ਸੱਟਾਂ ਉਹਦੇ ਮੌਕੇ ਤੇ, ਤੇ ਉਹਦੀ ਬੰਦਾ ਦਾਖਲ ਹਸਪਤਾਲ, ਐਮ ਐਲ ਆਰ ਉਹਨਾਂ ਜਾਰੀ ਹੋ ਰਹੀ ਉਹਨਾਂ ਦੀ। ਅਜੇ ਐਮ ਐਲ ਆਰ ਉਹਨਾਂ ਦੀ ਮੁਕੰਮਲ ਐਕਸਰੇ ਵਗੈਰਾ ਨਹੀਂ ਕਰੇ, ਜਿਸ ਕਰਕੇ ਐਮ ਐਲ ਆਰ ਉਹਨਾਂ ਦੀ ਨਹੀਂ ਪਹੁੰਚੀ। ਸਾਡੇ ਸਤਿੰਦਰ ਸਿੰਘ ਏਸੀ ਜਿਹੜੇ ਡੀਲ ਕਰਦੇ, ਉਹ ਐਮ ਐਲ ਆਰ ਲੈਣ ਖੁਦ ਗਏ ਉੱਥੇ। ਡਾਕਟਰ ਸਾਹਿਬ ਨੇ ਕਿਹਾ ਵੀ ਇਹਦੀ ਅਜੇ ਪੂਰੇ ਐਕਸਰੇ ਸਾਰੀ ਇਹ ਰਿਪੋਰਟ ਤਿਆਰ ਕਰਾਂਗੇ ਤੇ ਉਸ ਤੋਂ ਬਾਅਦ ਐਮ ਐਲ ਆਰ ਤੁਹਾਨੂੰ ਦਿੱਤੀ ਜਾਏਗੀ। ਐਮ ਐਲ ਆਰ ਲੈਣ ਤੇ ਉਹਦਾ ਬੰਦੇ ਦਾ ਬਿਆਨ ਲਿਖ ਕੇ ਮਜਰੂਰ ਦਾ ਤੇ ਇੱਕ ਬਣਦੀ ਕਾਰਵਾਈ ਹੋਏਗੀ, ਅਵਸ਼ਯ ਹੋਏਗੀ।
ਸਰ, ਇਹ ਕਾਰਨ ਕਿਸੇ ਨੇ ਲੜਾਈ ਕਾਹਦੇ ਵਾਸਤੇ ਹੋਈ ਹੈ?
ਲੜਾਈ ਇਹਨਾਂ ਦੇ ਹੋਈ, ਉਹ ਦੁਕਾਨ ਕਰਦੇ ਮ- ਮੋਟਰਸਾਈਕਲ ਸਕੂਟਰਾਂ ਦੀ ਠੀਕ ਕਰਨ ਦੀ, ਇਹ ਬੰਦਾ ਆਟੋ ਚਲਾਉਂਦਾ ਸੀ ਦੂਜਾ ਜਿਹੜਾ, ਉਹ ਆਟੋ ਬੈਟਰੀ ਤੋਂ ਅਹ, ਬੈਟਰੀ ਵਗੈਰਾ ਪਾਈ ਹੁਣ ਆਟੋ ਦੀ, ਉਸ ਤੋਂ ਪੈਸਿਆਂ ਦੇ ਲੈਣ ਦੇਣ ਕਰਕੇ ਝਗੜਾ ਜਿਹੜਾ ਹੈ।
ਠੀਕ ਹੈ।
ਹਾਂ,
ਪਰ ਫੁਟੇਜ ਵੀ ਆਏ ਆ ਵੀ ਕਾਫੀ ਪੰਦਰਾਂ ਤੋਂ ਵੀਹ ਜਾਣੇ ਗਏ ਆ ਤੇ ਉਹਨਾਂ ਨੇ ਅ, ਉਹਨਾਂ ਕੋਲ ਅ, ਹਥਿਆਰ ਵੀ ਹੈਗੇ ਸੀ, ਤੇਜ਼ ਹਥਿਆਰ।
ਨਹੀਂ ਨਹੀਂ, ਸਾਡੇ ਕੋਲ ਫੁਟੇਜ ਕੋਈ ਨਹੀਂ ਆਇਆ। ਅਸੀਂ ਸਟੇਟਮੈਂਟ ਲਵਾਂਗੇ ਬੰਦੇ ਦੀ, ਉਹਦੀ ਮੌਜੂਦ ਦੀ ਸਟੇਟਮੈਂਟ ਲਵਾਂਗੇ, ਉਸ ਤੋਂ ਬਾਅਦ ਵੀ ਉਹਦੇ ਬਿਆਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਹੋਏਗੀ।